ਕੌਡੀ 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 ਕੌਡੀ।
ਇਹ ਹੈ ਜੱਗਾ, ਜੱਗਾ ਭੂਸਿਆ ਵਾਲਾ ਤਗੜਾ ਨੰਬਰ ਜੋੜ ਪਾਵੇਗਾ ਕਿ ਨਹੀਂ? ਧਾਵੀ ਨੇ ਧਾਵਾ ਬੋਲ ਦਿੱਤਾ ਹੈ। ਗੱਗੂ ਗਾਲਬ ਵੀਰ ਨੂੰ ਬੇਨਤੀ ਹੈ ਵੀ ਮੇਰੇ ਨਾਲ ਜ਼ਰੂਰ ਸੰਪਰਕ ਕਰ ਲਵੇ। ਗੱਗੂ ਗਾਲਬ ਵਾਲਾ ਵੀਰ ਮੇਰੇ ਨਾਲ ਗਰਾਊਂਡ ਦੇ ਵਿੱਚ ਜ਼ਰੂਰ ਸੰਪਰਕ ਕਰ ਲਵੇ। ਲਓ ਸਾਹਮਣੇ ਬਾਬਾ ਮਿਹਰ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ। ਵਾਹਿਗੁਰੂ ਮਿਹਰ ਕਰੇ। ਜ਼ਿਆਦਾ ਵੀਰ ਇਕੱਠੇ ਨਾ ਹੋਣ। ਵਾਲਿਆਂ ਤੇ ਬੌਣ ਟੈਟੂ ਚੀਤੇ ਸ਼ੇਰ ਮਾਲਕਾ, ਖੇਡ ਕਬੱਡੀ ਉੱਤੇ ਰੱਖੀ ਤੂੰ ਮਿਹਰ ਮਾਲਕਾ। ਸੱਚੇ ਪਾਤਸ਼ਾਹ ਮਿਹਰ ਰੱਖੇ। ਇੱਕ ਵਾਰੀ ਤਾੜੀਆਂ ਮਾਰ ਕੇ ਆਸ਼ੀਰਵਾਦ ਦੇ ਦਿਓ ਖਿਡਾਰੀ ਨੂੰ। ਮਹਾਂਪੁਰਸ਼ਾਂ ਦੀ ਧਰਤੀ ਹੈ ਨਾਨਕਸਰ ਦੀ, ਸੱਟ ਜ਼ਿਆਦੇ ਨਾ ਹੋਵੇ, ਇਹੀ ਅਰਦਾਸ ਬੇਨਤੀ ਹੈ ਸਾਡੀ, ਕਿਸੇ ਵੀ ਖਿਡਾਰੀ ਦੇ ਸੱਟ ਫੇਟ ਨਾ ਲੱਗੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।